ਦੋ ਭਿਖਾਰੀ ਬਾਜ਼ਾਰ ਵਿੱਚ ਮਿਲ ਪਏ। ਇੱਕ ਭਿਖਾਰੀ ਅੱਖਾਂ ਤੋਂ ਨੇਤਰਹੀਣ। ਜਿਹੜਾ ਅੱਖਾਂ ਤੋਂ ਅੰਨ੍ਹਾ ਹੋਵੇ ਉਹਦੇ ਕੰਨ ਹੀ ਅੱਖਾਂ ਹੁੰਦੀਆਂ ਨੇ। ਤੁਸੀਂ ਵੇਖਿਓ, ਨੇਤਰਹੀਣ ਬੰਦੇ ਦੇ ਕੰਨ ਜਿਹੜੇ ਨੇ ਉਹ ਅੱਖਾਂ ਦਾ ਕੰਮ ਕਰਦੇ ਨੇ, ਉਹਨੂੰ ਹਰ ਚੀਜ਼ ਸੁਣਾਈ ਦਿੰਦੀ ਹੈ। ਉਹ ਨੇਤਰਹੀਣ ਭਿਖਾਰੀ ਹੱਥ ਵਿੱਚ ਉਹਨੇ ਮੰਗਣ ਵਾਲਾ ਠੂਠਾ ਪਕੜਿਆ ਹੋਇਆ, ਜਦੋਂ ਬਾਜ਼ਾਰ ਵਿੱਚ ਤੁਰਿਆ ਜਾ ਰਿਹਾ, ਉਹਨੂੰ ਸਾਹਮਣੇ ਇੱਕ ਬੰਦੇ ਦੇ ਪੈਰਾਂ ਦੀ ਪੈਸ਼ਲ ਸੁਣੀ। ਪੈਸ਼ਲ ਸਮਝਦੇ ਹੋ? ਆਵਾਜ਼। ਉਹ ਠੂਠਾ ਮੋਹਰੇ ਕਰਕੇ ਰੁਕ ਗਿਆ। ਉਹਨੇ ਆਪਣਾ ਦਾਨ ਪਾਤਰ ਮੋਹਰੇ ਕੀਤਾ, ਰੁਕ ਗਿਆ। ਜਿਹੜਾ ਸਾਹਮਣੇ ਉਹ ਬੰਦਾ ਆ ਰਿਹਾ ਹੈ, ਉਹ ਮੇਰੇ ਦਾਨ ਪਾਤਰ ਵਿੱਚ ਕੋਈ ਪੈਸਾ ਪਾਵੇ। ਹੁਣ ਉਹਨੂੰ ਸੁਣਾਈ ਕੀ ਦੇ ਰਿਹਾ? ਜਿਸ ਬੰਦੇ ਦੇ ਪੈਰਾਂ ਦੀ ਆਵਾਜ਼ ਆ ਰਹੀ ਸੀ, ਉਹ ਬੰਦਾ ਕੋਲ ਆ ਕੇ ਰੁਕ ਗਿਆ। ਤੇ ਭਿਖਾਰੀ ਸੋਚਦਾ ਹੈ, ਹੁਣ ਉਹ ਪਰਸ ਵਿੱਚੋਂ ਪੈਸੇ ਕੱਢ ਰਿਹਾ ਹੋਣਾ, ਪੈਸੇ ਕੱਢ ਕੇ ਮੇਰੇ ਦਾਨ ਪਾਤਰ ਵਿੱਚ ਰੱਖੇਗਾ। ਤਾਂ ਉਹ ਅੰਨਾ ਭਿਖਾਰੀ ਠੂਠਾ ਲੈ ਕੇ ਮੂਹਰੇ ਖੜਾ ਰਿਹਾ, ਪਰ ਉਹ ਸਾਹਮਣੇ ਆ ਕੇ ਰੁਕੇ ਹੋਏ ਬੰਦੇ ਨੇ ਕੋਈ ਪੈਸਾ ਉਹਦੇ ਦਾਨ ਪਾਤਰ ਵਿੱਚ ਨਹੀਂ ਰੱਖਿਆ। ਉਹਦੇ ਮਨ ਚ ਆਉਂਦਾ ਵੀ ਬੰਦਾ ਵੀ ਆਇਆ, ਸਾਹਮਣੇ ਰੁਕ ਵੀ ਗਿਆ, ਪਰ ਪੈਸੇ ਨਹੀਂ ਰੱਖ ਰਿਹਾ, ਆਵਾਜ਼ ਨਹੀਂ ਆ ਰਹੀ ਪੈਸੇ ਰੱਖਣ ਦੀ। ਬੰਦਾ ਸਾਹਮਣੇ ਆਇਆ, ਪੈਰਾਂ ਦੀ ਪੈਸ਼ਲ ਕੋਲ ਆ ਕੇ ਰੁਕ ਗਈ ਹੈ, ਪਰ ਪੈਸੇ ਨਹੀਂ ਰੱਖ ਰਿਹਾ ਦਾਨ ਪਾਤਰ 'ਚ। ਕਿਉਂ? ਉਹ ਕਿੰਨਾ ਚਿਰ ਠੂਠਾ ਲੈ ਕੇ ਖੜਾ ਰਿਹਾ। ਇੰਨੇ ਨੂੰ ਪਤਾ ਕੀ ਹੋਇਆ? ਇੱਕ ਬੰਦਾ ਹੋਰ ਆਇਆ, ਉਹਨੇ ਹਲੂਣਾ ਦੇ ਕੇ ਕਿਹਾ, ਜਿਹਦੇ ਮੋਹਰੇ ਠੂਠਾ ਲੈ ਕੇ ਖੜਾ ਸੱਜਣਾ, ਉਹ ਵੀ ਅੰਨਾ ਭਿਖਾਰੀ ਹੈ। ਤੈਨੂੰ ਲੱਗ ਰਿਹਾ ਕਿ ਉਹ ਤੇਰੇ ਕਟੋਰੇ ਵਿੱਚ ਪੈਸੇ ਰੱਖੇਗਾ, ਉਹਨੂੰ ਲੱਗ ਰਿਹਾ ਤੂੰ ਉਹਦੇ ਕਟੋਰੇ 'ਚ ਪੈਸੇ ਰੱਖੇਗਾ। ਤੁਸੀਂ ਦੋਵੇਂ ਭਿਖਾਰੀ ਹੋ। ਉਹ ਸੁਜਾਖੇ ਬੰਦੇ ਨੇ ਹਲੂਣਾ ਦੇ ਕੇ ਕਿਹਾ, ਕਹਿੰਦਾ ਤੁਸੀਂ ਦੋਵੇਂ ਭਿਖਾਰੀ ਹੋ। ਫਿਰ ਉਹਨਾਂ ਨੂੰ ਸਮਝ ਆਈ, ਭਿਖਾਰੀ ਭਿਖਾਰੀ ਦੇ ਮੋਹਰੇ ਖੜਾ ਮੰਗਣ ਵਾਸਤੇ, ਪਰ ਉਹ ਦੋਵੇਂ ਭਿਖਾਰੀ ਨੇ। ਭਿਖਾਰੀ ਭਿਖਾਰੀ ਨੂੰ ਕੁਝ ਦੇ ਨਹੀਂ ਸਕਦਾ। ਇਹ ਗੱਲ ਯਾਦ ਰੱਖਿਓ, ਦੁਨੀਆ ਵਿੱਚ ਹਰ ਬੰਦਾ ਮੰਗਤਾ ਹੈ, ਬੰਦਾ ਨਹੀਂ ਕਿਸੇ ਨੂੰ ਕੁਝ ਦੇ ਸਕਦਾ। ਬੰਦਾ ਮਦਦ ਕਰ ਸਕਦਾ ਮਾੜੀ ਮੋਟੀ ਕਿਸੇ ਦੀ, ਪਰ ਕਿਸੇ ਦੇ ਕਰਮ ਭਾਗ ਨਹੀਂ ਬਦਲ ਸਕਦਾ। ਜਦੋਂ ਕਿਸੇ ਦੇ ਕਰਮ ਜਾਂ ਭਾਗ ਬਦਲੇ ਜਾਂਦੇ ਨੇ, ਉਦੋਂ ਸਿਰਫ ਗੁਰੂ ਜਾਂ ਰੱਬ ਭਾਗ ਬਦਲਦਾ। ਇਸ ਲਈ ਬੰਦੇ ਕੋਲੋਂ ਬੰਦਾ ਨਾ ਕਦੇ ਮੰਗੇ, ਜਦੋਂ ਮੰਗਣਾ ਰੱਬ ਕੋਲੋਂ ਮੰਗੋ, ਕਰਮ ਭਾਗ ਬਦਲ ਦਿੰਦਾ।